ਰੇਟ ਸੱਤਰ ਹਜ਼ਾਰ ਦੀ ਦੇਣੀ। ਹੋਰ ਵਿਖਾਉਣੇ ਆ ਇਦੋਂ ਵੀ ਮੰਦਾ ਤੋਹਫਾ, ਹੋਰ ਵਿਖਾਉਣੇ ਇਦੋਂ ਵੀ ਮੰਦਾ ਵਿਖਾਉਣੇ ਆ।
ਚੰਗਾ ਮਾਨਤਾਨ ਹੋਊਗਾ। ਐਦੂ ਮੰਦਾ ਹੋਰ ਤੋਹਫਾ। ਲਓ ਜੀ ਮਿੱਤਰੋ, ਐਦੂ ਮੰਦਾ ਤੋਹਫਾ ਤੁਹਾਨੂੰ ਹੋਰ ਵਿਖਾਉਣੇ ਆ ਜੀ।
ਆ ਲਿਆ ਫੜਾਈ ਖੋਲ ਕੇ। ਆਹ ਰੇਟ ਇਹਦਾ ਪਚਾਨਵੇਂ ਹਜ਼ਾਰ ਆ, ਬਿਆਸੀ ਹਜ਼ਾਰ ਦੀ ਕੱਟੀ ਦੇ
ਠੀਕ ਹੈ ਜੀ। ਲਓ ਜੀ ਮਿੱਤਰੋ, ਦੁੱਧ ਦੀਆਂ ਛੱਲਾਂ ਵਾਲੀਆਂ ਮੱਝਾਂ ਸੱਤਰ ਹਜ਼ਾਰ ਦੀਆਂ ਜਾਇਜ਼ ਰੇਟ ਦੇ ਵਿੱਚ ਆਪਾਂ ਤੁਹਾਨੂੰ ਵੀਡੀਓ ਲੈ ਕੇ ਆਏ ਹਾਂ ਅੱਜ। ਲਓ ਜੀ ਦੋਸਤੋ, ਆਪਾਂ ਪੁੱਜੇ ਹਾਂ ਬਈ ਜੀ ਡੱਬਵਾਲੀ ਮੰਡੀ ਤੇ ਮਾਨ ਫਾਰਮ ਦੇ ਉੱਤੇ ਜੀ। ਵੀਡੀਓ ਤੇ ਬਣੇ ਰਹੋ, ਟੋਟਲ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੀ ਉਹਨਾਂ ਦੇ ਟੌਪ ਟੌਪ ਦੇ ਨਗੀਨੇ ਦਿਖਾਵਾਂਗੇ। ਤਾਂ ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ। ਤਾਂ ਚੰਗੀ ਲੱਗੀ ਸ਼ੇਅਰ ਕਰ ਦਿਓ। ਤਾਂ ਉਹਨਾਂ ਦਾ ਫੋਨ ਨੰਬਰ ਵੀਡੀਓ ਦੇ ਵਿੱਚ ਬੋਲਣਗੇ ਮਾਲਕ, ਜਿਨ੍ਹਾਂ ਉੱਤੇ ਜਾ ਕੇ ਉਹਨਾਂ ਕੋਲ ਟੋਟਲ ਨੌ ਨਗੀਨੇ ਜਿਹੜੇ ਕਿ ਸੇਲ ਆ ਮੌਕੇ ਦੇ। ਤਾਂ ਅੱਜ ਫਿਰ ਕਰਦੇ ਹਾਂ ਸਟਾਰਟਿੰਗ ਵੀਡੀਓ, ਆਇਓ ਜੀ। ਆਪਾਂ ਬਈ ਡੱਬਵਾਲੀ ਮੰਡੀ ਤੋਂ ਤੁਹਾਨੂੰ ਨੌ ਨਗ ਵਿਕਾਊ ਆ, ਭਰਾ ਕੋਲੇ ਗੱਲਬਾਤ ਕਰਦੇ ਹਾਂ, ਸਾਰੀ ਜਾਣਕਾਰੀ ਲੈਂਦੇ ਹਾਂ ਨਾਲ ਹੈ। ਤਾਂ ਜਿਹੜੀ ਤੁਸੀਂ ਮੱਝ ਚੱਲਦੀ ਦੇਖੀ ਇਹਨੂੰ ਸਕਰੀਨ ਤੇ, ਆਪਾਂ ਇਹਦੇ ਬਾਰੇ ਪੂਰੀ ਡਿਟੇਲ ਲੈਂਦੇ ਆ।
ਦਿਆਂਗੇ।
ਬਈ ਆਪਣਾ ਨਾਮ, ਪਿੰਡ ਦਾ ਨਾਮ ਜੀ?
ਨਾਮ ਗੁਰਸਾਹਿਬ ਸਿੰਘ, ਪਿੰਡ ਲਾਲਬਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ, ਠੀਕ ਹੈ ਜੀ। ਬਾਈ ਜੀ, ਇਸ ਮੱਝ ਬਾਰੇ ਦਿਓ ਡਿਟੇਲ ਵੀ ਕਿੰਨਵੇਂ ਸੂਏ ਆ, ਕਿੰਨਾ ਦੁੱਧ ਆ।
ਇਹ ਮੱਝ ਵੀਰੇ ਤੀਜਾ ਸੂਆ, ਮਗਰ ਕੱਟੀ ਹੈ। ਦੁੱਧ ਪਿਛਲੇ ਸੂਏ ਅਠਾਰਾਂ ਕਿਲੋ ਦਾ ਰਿਕਾਰਡ ਚੈੱਕ ਕਰਾ ਦਿਆਂਗੇ। ਹੁਣ ਮੈਂ ਥੱਲੇ ਅੱਠ ਨੌ ਦਿਨਾਂ ਦੀ ਸੂਈ ਹੈ, ਮੈਲੇ ਤੇ ਲੱਗੀ ਨਹੀਂ। ਸੋਲਾਂ ਡੱਬੇ ਹੁਣ ਵੀ ਤਿਆਰ ਆ।
ਸੋਲਾਂ ਡੱਬੇ ਮੌਕੇ ਤੇ ਤਿਆਰ ਆ,
ਮੌਕਾ ਸੋਲਾਂ ਡੱਬੇ ਵੀਰੇ ਘਰੋਂ ਜਿਹੜਾ ਮਾਈ ਵਰਜੀ ਲੈ ਕੇ ਆ ਸਕਦਾ, ਸੋਲਾਂ ਡੱਬੇ ਦੁੱਧ ਦੇ ਮਿਣ ਕੇ ਲਿਆਵੇ ਜਮਾ।
ਤਿਆਰ ਹੈ। ਸੋਲਾਂ ਡੱਬੇ ਮੌਕੇ ਤੇ ਇਸ ਮੱਝ ਦੇ ਬਾਈ ਜੀ ਤਿਆਰ ਆ। ਘਰੇ ਆ ਕੇ ਡੱਬਾ ਮਾਰ ਕੇ ਤੁਸੀਂ ਕਿਸਾਨ ਭਰਾ ਦੇ ਲੈ ਕੇ ਜਾ ਸਕਦੇ ਹੋ ਜੀ। ਬਾਈ ਜੀ, ਕੀ ਰੇਟ ਰੱਖਿਆ ਹੋਇਆ?
ਰੇਟ ਵੀਰੇ ਰੱਖਣ ਨੂੰ ਘਰੇ ਦੋ ਲੱਖ ਰੁਪਏ ਮੰਗਦੇ ਸੀ, ਹੁਣ ਇੱਕ ਲੱਖ ਸੱਠ ਹਜ਼ਾਰ ਰੇਟ ਹੈ, ਇੱਕ ਲੱਖ ਚਾਲੀ ਹਜ਼ਾਰ ਦੀ ਦੇਵਾਂਗੇ, ਦੁੱਧ ਮਿਣ ਕੇ ਲਿਜਾ ਸਕਦਾ।
ਦੁੱਧ ਮਿਣ ਕੇ ਕਿਸਾਨ ਭਰਾ ਤਸੱਲੀ ਕਰਕੇ ਲਿਜਾ ਸਕਦਾ ਘਰੇ ਆ ਕੇ, ਤਿੰਨ ਡੰਗ।
ਤਿੰਨ ਡੰਗ ਚਵਾ ਕੇ ਦੇਵਾਂਗੇ।
ਲਓ ਜੀ ਮਿੱਤਰੋ, ਇਦੂ ਉੱਤੇ ਗਾਰੰਟੀ ਤੁਹਾਨੂੰ ਕੀ ਚਾਹੀਦੀ ਹੈ ਬਾਈ ਜੀ।
ਹਾਂ,
ਠੀਕ ਹੈ ਜੀ। ਹੁਣ ਬਾਈ ਜੀ ਦੂਜੀ ਮੱਝ ਬਾਰੇ। ਹਾਂਜੀ ਬਾਈ, ਦਿਓ ਡਿਟੇਲ ਇਸ ਬਾਰੇ।
ਇਹ ਵੀਰੇ ਪਹਿਲਾ ਸੂਆ ਸੂਈ ਸੀ, ਹੁਣ ਦੂਜਾ ਸੂਆ ਸੂਊਗੀ।
ਠੀਕ ਹੈ ਜੀ।
ਦੁੱਧ ਝੋਟੀ ਥੱਲੇ ਦਸ ਕਿਲੋ ਦਿੱਤਾ ਪਹਿਲੇ ਸੂਏ, ਹੁਣ ਹਜੇ ਇੱਕ ਅੱਠ ਦਿਨ ਰਹਿੰਦੇ ਆ ਤੇ ਬਾਕੀ ਆਏ ਸੂਣ ਮੇ ਅੱਠ ਦਿਨ ਸੂਣ ਚ ਰਹਿੰਦੇ ਆ।
ਅੱਠ ਦਿਨ ਰਹਿੰਦੇ ਆ। ਠੀਕ ਹੈ ਜੀ।
ਦੁੱਧ ਦਸ ਕਿਲੋ ਦਿੱਤਾ, ਐਤਕੀ ਬਾਰਾਂ ਕਿਲੋ ਦੁੱਧ ਦੇ ਦੂਗੀ।
ਠੀਕ ਹੈ,
ਠੀਕ ਹੈ, ਉਹ ਪਾਉਣ ਤੇ ਆਪਾਂ ਜੇ ਵੱਧ ਪਾ ਦਿਆਂਗੇ ਤਾਂ ਚੌਦਾਂ ਚੋਲਿਓ, ਨਹੀਂ ਬਾਰਾਂ ਤੋਂ ਮਰਦੀ ਨਹੀਂ, ਖੁਰਾਕ ਸਿਰ ਤੇ ਆ।
ਖੁਰਾਕ ਸਿਰ ਤੇ ਆ।
ਇਹਦਾ ਵਾਜਬ ਰੇਟ ਆ, ਆਮ ਹਰੇਕ ਬੰਦਾ ਇਹਨੂੰ ਲੈ ਸਕਦਾ।
ਠੀਕ ਹੈ ਜੀ ਬਾਈ,
ਰੇਟ ਇਹਦਾ ਪਚਾਨਵੇਂ ਹਜ਼ਾਰ ਆ, ਬਿਆਸੀ ਹਜ਼ਾਰ ਦੀ ਕੱਟੀ ਦੇ ਦਿਆਂਗੇ।
ਠੀਕ ਹੈ ਜੀ। ਬਾਕੀ ਮਾਨ ਤਾਨ ਕਰ ਦੋਗੇ ਹਨਾ?
ਬਾਕੀ ਮੌਕੇ ਤੇ ਆਏ ਬੰਦੇ ਦਾ ਮਾਨ ਤਾਨ ਵੀ ਹੋਊ।
ਮਾਨ ਤਾਨ ਕਰੂੰਗੀ। ਦੋਸਤੋ, ਤੁਸੀਂ ਜਿਹੜੀ ਇਹ ਸਕਰੀਨ ਦੇ ਉੱਤੇ ਮੱਝ ਚੱਲਦੀ ਦੇਖੀ ਜਾਂਦੇ ਹੋ ਬਾਈ ਜੀ, ਇਹਦਾ ਥਣਾਂ ਦਾ ਆਕਾਰ ਵਗੈਰਾ ਹਨਾ, ਤਾਂ ਬਹੁਤ ਹੀ ਸ਼ਾਨਦਾਰ ਜਾਨਵਰ ਹੈ। ਤੇ ਗੱਲਬਾਤ ਕਰਦੇ ਹਾਂ। ਹਾਂਜੀ ਬਈ, ਦਿਓ ਡਿਟੇਲ ਇਸ ਬਾਰੇ।
ਇਹ ਵੀਰੇ ਚੌਥਾ ਸੂਆ ਮੈਂਹ ਸੂਈ ਹੈ।
ਠੀਕ ਹੈ ਜੀ।
ਦੁੱਧ ਇਸ ਟਾਈਮ ਬੋਲਾ ਨੌ ਕਿਲੋ ਤਿਆਰ ਹੈ, ਬਾਰਾਂ ਕਿਲੋ ਦੁੱਧ ਦੇ ਦੂਗੀ। ਵਾਜਬ ਰੇਟ ਹੈ ਇਹਦਾ।
ਪਿੱਛੇ ਕੀ ਬੱਚਾ ਜੀ?
ਪਰਸੋਂ ਸੂਈ ਹੈ, ਮਗਰ ਕੱਟੀ ਹੈ।
ਮਗਰ ਕੱਟੀ ਆ। ਤਾਂ ਤੁਹਾਡਾ ਕੱਟੀ
ਹਾਂਜੀ, ਮੁੱਲ ਕਰਾਉਣ ਨੂੰ ਵੀਰੇ ਇਹਦਾ ਕੁਛ ਕਰਾਈ ਜੋ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਅੱਸੀ ਹਜ਼ਾਰ ਦੀ ਮੈਂ ਦੇ ਦਿਆਂਗਾ, ਅੱਸੀ ਹਜ਼ਾਰ ਦੀ ਦੇ ਦਿਆਂਗੇ।
ਅੱਸੀ ਹਜ਼ਾਰ ਦੀ ਦੇ ਦਿਓਗੇ।
ਮਾਨ ਤਾਨ ਵੀ ਕਰ ਦਿਆਂਗੇ ਆਇਆ ਜਿਹੜਾ ਵੀਰ।
ਲਓ ਜੀ ਮਿੱਤਰੋ,
ਹੋਰ ਵਿਖਾਉਣੇ ਆ ਇਦੋਂ ਵੀ ਮੰਦਾ ਤੋਹਫਾ, ਹੋਰ ਵਿਖਾਉਣੇ ਇਦੋਂ ਵੀ ਮੰਦਾ ਵਿਖਾਉਣੇ ਆ।
ਚੰਗਾ ਮਾਨਤਾਨ ਹੋਊਗਾ। ਐਦੂ ਮੰਦਾ ਹੋਰ ਤੋਹਫਾ। ਲਓ ਜੀ ਮਿੱਤਰੋ, ਐਦੂ ਮੰਦਾ ਤੋਹਫਾ ਤੁਹਾਨੂੰ ਹੋਰ ਵਿਖਾਉਣੇ ਆ ਜੀ।
ਆ ਲਿਆ ਫੜਾਈ ਖੋਲ ਕੇ। ਆਹ
ਹਾਂਜੀ ਬਾਈ ਜੀ, ਦਿਓ ਡਿਟੇਲ ਇਸ ਬਾਰੇ।
ਇਹਦਾ ਵੀਰੇ ਬੱਚਾ ਮੂਹਰੇ ਆ, ਅੱਠ ਦਿਨਾਂ ਦੀ ਸੂਈ ਆ।
ਅੱਛਾ ਜੀ।
ਦੁੱਧ ਹੁਣ ਹਾਜ਼ਰ ਨੌਂ ਕਿਲੋ ਆ।
ਮੌਕੇ ਦਾ
ਮੌਕੇ ਦਾ ਦੁੱਧ ਨੌਂ ਕਿਲੋ ਆ। ਗੱਪ ਮਾਰਨ ਨੂੰ ਬਾਰਾਂ ਕੁ ਵਾਲਾ, ਚੌਦਾਂ ਕੁ ਵਾਲਾ ਤਾਂ ਮੰਡੀ ਤੇ ਗੱਪ ਮਾਰੀ ਜਾਂਦੇ ਲੋਕ। ਹੁਣ ਨੌਂ ਕਿਲੋ ਦੁੱਧ ਹੈ। ਬੁੱਧਵਾਰ ਨੂੰ ਆ ਜੇ ਬੰਦਾ, ਨੌਂ ਸਾਢੇ ਨੌਂ ਕਿਲੋ ਦੇ ਡੱਬੇ ਮਾਰ ਦਿਆਂਗੇ। ਪੰਜ ਦਿਨਾਂ ਦੀ ਸੂਈ, ਮਗਰ ਕੱਟੀ।
ਮਗਰ ਕੱਟੀ ਆ।
ਮਗਰ ਕੱਟੀ ਆ, ਪੰਜ ਦਿਨਾਂ ਦੀ ਸੂਈ ਆ। ਕੋਈ ਇਹਦਾ ਨੱਬੇ ਨਹੀਂ, ਕੋਈ ਅੱਸੀ ਨਹੀਂ, ਕੁੱਲ ਮੁੱਲ ਰੇਟ ਸੱਤਰ ਹਜ਼ਾਰ ਦੀ ਦੇਣੀ ਹੈ।
ਓਨਲੀ ਸੱਤਰ ਹਜ਼ਾਰ ਦੀ।
ਕੁੱਲ ਹੀ ਸੱਤਰ ਹਜ਼ਾਰ ਦੀ ਦੇਣੀ।
ਲਓ ਜੀ ਮਿੱਤਰੋ, ਦੁੱਧ ਦੀਆਂ ਛੱਲਾਂ ਵਾਲੀਆਂ ਮੱਝਾਂ ਸੱਤਰ ਹਜ਼ਾਰ ਦੀਆਂ ਜਾਇਜ਼ ਰੇਟ ਦੇ ਵਿੱਚ ਆਪਾਂ ਤੁਹਾਨੂੰ ਵੀਡੀਓ ਲੈ ਕੇ ਆਏ ਹਾਂ ਅੱਜ।
ਕੱਲ ਰਾਤ ਦੀ ਸੂਈ ਆ।
ਠੀਕ ਹੈ ਜੀ।
ਬੋਲਾ ਬੱਚਾ ਚੰਗਾਇਆ, ਕਿਲੋ ਡੂਢ ਕਿਲੋ ਚੋਇਆ, ਦੁੱਧ ਬਾਰਾਂ ਕਿਲੋ ਦੇ ਦੂ। ਦੂਜਾ ਸੂਆ ਝੋਟੀ ਆ।
ਠੀਕ ਹੈ ਜੀ।
ਠੀਕ ਹੈ ਜੀ। ਕੋਈ ਝੋਟੀ ਦੇ ਥਣਾਂ ਦਾ ਆਕਾਰ ਵੇਖ ਲਓ, ਚਵਾਈ ਪੋਲੀ ਇੱਕ ਨੰਬਰ ਵਧੀਆ ਝੋਟੀ ਹੈ।
ਖਿੱਲ ਹੈ।
ਖਿੱਲ ਹੈ ਜੀ ਮਗਰ ਹਾਂਜੀ, ਕੋਈ ਚੋਲੇ ਸੀਲ ਠੰਡੀ ਵਧੀਆ ਹੈ।
ਭਲਾਂ ਦੀ ਪਰਿਵਾਰ ਚ ਬੱਚੇ ਚੋਈ ਜਾਣ ਉਵੇਂ ਵੀ ਕੋਈ। ਅੱਛਾ ਜੀ।
ਮਗਰ ਕੱਟਾ ਇਹਦੇ।
ਠੀਕ ਹੈ ਜੀ।
ਠੀਕ ਹੈ ਜੀ। ਝੋਟੀ ਸਾਫ ਸੁਥਰੀ ਹੈ, ਕੋਈ ਪੈਸੇ ਦਾ ਝੋਟੀ 'ਚ ਨੁਕਸ ਹੈ ਨਹੀਂ।
ਠੀਕ ਹੈ ਜੀ।
ਠੀਕ ਹੈ। ਇਹਦਾ ਵੀ ਵਾਜਬ ਰੇਟ ਆ, ਰੇਟ ਇੱਕ ਲੱਖ ਦਸ ਹਜ਼ਾਰ ਆ, ਦੇਣੀ ਪਚਾਨਵੇਂ ਹਜ਼ਾਰ।
ਦੇਣੀ ਪਚਾਨਵੇਂ ਹਜ਼ਾਰ ਦੀ ਹੈ।
ਹਾਂਜੀ।
ਤਾਂ ਗੱਲ ਇਹ ਹੈ ਬਈ ਜਿਹੜੀਆਂ ਦੁੱਧ ਦੀਆਂ ਛੱਲਾਂ ਵਾਲੀਆਂ ਮਾਨ ਫਾਰਮ ਤੇ ਝੋਟੀਆਂ ਤੇ ਮੱਝਾਂ ਤਾਂ ਚੜ੍ਹਦੀ ਤੋਂ ਚੜ੍ਹਦੀ ਵੀਰ ਬਈ, ਮੱਝ ਵੱਡੀ ਤੋਂ ਵੱਡੀ।
ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ, ਸੋ ਸਾਰੀਆਂ ਮੱਝਾਂ ਹੈਗੀਆਂ, ਛੋਟੀਆਂ ਵੀ ਹੈਗੀਆਂ, ਵੱਡੀਆਂ ਵੀ ਹੈਗੀਆਂ।
ਠੀਕ ਹੈ ਜੀ। ਜੀ ਦਿਓ।
ਇਹ ਵੀਰ ਜੀ ਪਹਿਲਣ ਕੱਟੀ ਆ, ਮਗਰ ਕੱਟਾ, ਚਾਰ ਦਿਨਾਂ ਦੀ ਸੂਈ ਆ, ਸੱਤ ਕਿਲੋ ਬੋਲੀ ਆ, ਦੰਦਾਂ 'ਚ ਦੋਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹਦਾ ਰੇਟ ਮੁੱਲ ਪਚਾਸੀ ਹਜ਼ਾਰ, ਪਚੱਤਰ ਹਜ਼ਾਰ ਦੀ ਦੇਣੀ ਹੈ।
ਪਚੱਤਰ ਹਜ਼ਾਰ ਦੀ,
ਪਚੱਤਰ ਹਜ਼ਾਰ ਦੀ, ਗਾਂਹ ਨੂੰ ਡੇਢ ਲੱਖ ਦੀ ਮੈਂ ਨੇ ਬੰਨ।
ਡੇਢ ਲੱਖ ਦੀ ਬਣਨਾ।
ਹਾਂਜੀ,
ਲਓ ਜੀ ਮਿੱਤਰੋ, ਪਚੱਤਰ ਹਜ਼ਾਰ ਦੀ ਡੱਬਵਾਲੀ ਮੰਡੀ ਤੋਂ ਮੈਨੂੰ ਨਹੀਂ ਲੱਗਦਾ ਮਿੱਤਰੋ ਤੁਹਾਨੂੰ ਬਈ ਜੀ ਇਸ ਤੋਂ ਘੱਟ ਰੇਟਾਂ ਵਾਲੀ ਇੱਕ ਵੀਡੀਓ ਮਿਲੂਗੀ ਤੇ ਇੱਕ ਬਈ ਤੁਹਾਨੂੰ ਕੋਈ ਜਾਨਵਰ ਦਿਖਾਊਗਾ।
ਸਿੰਗੀ ਬਰੀਕ ਦੀ ਝੋਟੀ ਆ ਫੜਾਈ। ਇਹ ਜੀ ਚੌਥਾ ਸੂਆ ਮੈਂ ਆ, ਹਫਤਾ ਬਾਕੀ ਆ। ਮੈਂ ਸੂਏ ਤੇ ਕੋਈ ਵੀ ਬੰਦਾ ਲੈ ਜੇ, ਪੰਜ ਚਾਰ ਦਿਨਾਂ ਨੂੰ ਆ ਜੇ, ਦੁੱਧ ਮੈਨੇ ਸੋਲਾਂ ਕਿਲੋ ਦੇਣਾ ਹੈ। ਅੱਠ ਕਿਲੋ ਟਾਈਮ ਦਾ ਚੋਇਆ, ਘਰ ਦੀ ਮੈਂ ਆਪਦੀ ਆ, ਘਰ ਦੀ ਰੱਖੀ ਮੈਂ ਆ, ਪਰ ਚੋਈ ਵੀ ਆ।
ਸੋਲਾਂ ਕਿਲੋ ਦੁੱਧ ਦੇਣਾ, ਘਰ ਦੀ ਰੱਖੀ ਹੋਈ।
ਆਪਣੇ ਕੋਲ ਡੈਰੀ ਦਾ ਵੀ ਕੰਮ ਆ, ਆਪਾਂ ਜੇ ਕੋਈ ਪਸ਼ੂ ਨਿੱਕੀ ਦਾ ਘਰੇ ਵੀ ਲਾ ਦਿੰਦੇ ਹਾਂ।
ਅੱਛਾ ਜੀ।
ਦੁੱਧ ਸੋਲਾਂ ਕਿਲੋ ਪਰ ਮੈਂ ਨੇ ਦਿੱਤਾ, ਹਜੇ ਮੈਂ ਤੇ ਦਸ ਦਿਨ ਪਏ ਆ ਸੂਣ ਚ ਬਾਕੀ।
ਅੱਛਾ ਜੀ।
ਲੇਵੇ ਦਾ ਆਕਾਰ ਤੁਸੀਂ ਇਹਦਾ ਵੇਖ ਹੀ ਲਿਓ।
ਵਾਕਿਆ ਜੀ ਇਹੀ ਵਾਕਿਆ ਜੀ।
ਹਾਂ, ਲੰਮਾ ਚੌੜਾ ਲੇਵਾ ਵਧੀਆ ਹੈ ਬਣਾਉਣਾ ਇਹਨੇ।
ਠੀਕ ਹੈ ਜੀ।
ਠੀਕ ਹੈ ਜੀ। ਇਹਦਾ ਮੁੱਲ ਵੀਰ ਜੀ ਲੱਖ ਰੁਪਈਆ, ਦੇਣੀ ਪਚਾਸੀ ਹਜ਼ਾਰ।
ਦੇਣੀ ਪਚਾਸੀ ਹਜ਼ਾਰ ਦੀ ਆ।
ਬਾ ਮਾਨਤਾ ਨਹੀਂ ਹੋਣਾ ਇਹ ਚੋਂ ਕੋਈ ਹਜ਼ਾਰ ਪੰਜ ਸੌ ਦਾ ਹੋਰ ਬਾਹਲਾ ਲੰਮਾ ਚੌੜਾ ਕੰਮ ਹੈ।
ਠੀਕ ਹੈ ਜੀ।
ਮੈਂ ਚੌਥਾ ਸੂਆ, ਗੋਲ ਸਿੰਗ ਦੀ ਮੈਂ ਆ, ਥਣ ਚੱਡੇ ਵਾਲੀ ਆ, ਲੇਵਾ ਤਾਂ ਬੈਠਾ ਨਹੀਂ ਲੈ ਕੇ ਜਾਂਦਾ ਇਹ।
ਠੀਕ ਹੈ ਜੀ। ਹਾਂਜੀ ਬਾਈ, ਦਿਓ ਇਸ ਮੱਝ ਬਾਰੇ ਡਿਟੇਲ।
ਇਹ ਵੀਰੇ ਝੋਟੀ ਦੂਜਾ ਸੂਆ, ਦੁੱਧ ਦਸ ਕਿਲੋ ਹਾਜ਼ਰ ਹੈ, ਮੌਕੇ ਦਾ ਹਾਜ਼ਰਾ, ਮਗਰ ਕੱਟੀ ਆ।
ਠੀਕ ਹੈ ਜੀ। ਮੌਕੇ ਦਾ ਹਾਜ਼ਰ ਆ ਦਸ ਕਿਲੋ। ਠੀਕ ਹੈ, ਡੱਬੇ ਮਾਰ ਕੇ ਲੈ ਜਾਣ ਕਿਸਾਨ ਭਰਾ।
ਡੱਬੇ ਮਾਰ ਕੇ ਵੀਰੇ ਦਸ ਦਿਨਾਂ ਦੀ ਸੂਈ ਆ ਇਸ ਟਾਈਮ ਮੌਕੇ ਤੇ।
ਠੀਕ ਹੈ ਜੀ।
ਠੀਕ ਹੈ ਜੀ। ਦਸ ਕਿਲੋ ਦੁੱਧ ਐ, ਡੱਬੇ ਮਾਰ ਮਾਰ ਤਿੰਨ ਡੰਗ ਚੋੜਾ ਨੇ। ਠੀਕ ਹੈ ਜੀ। ਇਹਦਾ ਰੇਟ ਹੈ ਵੀਰੇ ਇੱਕ ਪੱਚੀ, ਦੇਣੀ ਇੱਕ ਦਸ ਦੀ।
ਦੇਣੀ ਕਿੰਨੇ ਦੀ?
ਇੱਕ ਦਸ ਦੀ।
ਇੱਕ ਦਸ ਦੀ।
ਦੂਜਾ ਸੂਆ ਝੋਟੀ, ਮੂੰਹੋਂ ਚੌਗੀ,
ਠੀਕ ਹੈ ਜੀ। ਮਗਰ ਕੱਟੀ ਆ।
ਕੱਟੀ ਜੀ ਕੱਟੀ।
ਲਓ ਜੀ ਮਿੱਤਰੋ।
ਹੁਣ ਨੌਵੀਂ ਮੈਂ ਰਹਿ ਗਈ, ਤੁਹਾਨੂੰ ਦਿਖਾਉਣ ਲੱਗਿਆ।
ਠੀਕ ਹੈ ਜੀ।
ਹਾਂਜੀ ਬਾਈ, ਦਿਓ ਡਿਟੇਲ।
ਅੱਠ ਦਿਨ ਰਹਿ ਗਏ ਬਾਕੀ ਵੀਰੇ ਇਹਦੇ ਸੂਣ ਚ।
ਅੱਛਾ ਜੀ।
ਠੀਕ ਹੈ, ਦੁੱਧ ਦਿੰਦੀ ਹੈ ਤੇਰਾਂ ਤੇ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ ਡੱਬੇ ਮਾਰ ਕੇ ਲੈ ਜਾਣ ਕਿਸਾਨ ਭਰਾ।
ਹਾਂਜੀ, ਖੁੱਲਾ ਦੁੱਧ ਜਮਾ ਡੱਬੇ ਮਾਰ ਕੇ ਦੇਵਾਂਗੇ ਜੀ ਘਰੇ।
ਠੀਕ ਹੈ ਜੀ।
ਮੁੱਲ ਇਹਦਾ ਇੱਕ ਪੰਦਰਾਂ, ਪੂਰੇ ਲੱਖ ਦੀ ਹਾਂ ਤੇ ਨਾ।
ਪੂਰੇ ਲੱਖ ਦੀ।
ਹਾਂਜੀ, ਮਾਨਤਾਨ ਹੋ ਜੂ।
ਬਾਕੀ ਚੰਗਾ ਮਾਨਤਾਨ ਹੋ ਜੀ।
ਜਮਾ ਕਰਦੇ ਆ ਮਾਨਤਾਨ, ਬੰਦਾ ਜਿਹੜਾ ਚੱਲ ਕੇ ਆਊਗਾ ਉਹਦੀ ਸੇਵਾ ਵੀ ਕਰਾਂਗੇ। ਰਹਿਣੇ ਦਾ ਖਾਣੇ ਦਾ ਸਾਰਾ ਪ੍ਰਬੰਧ ਆ, ਘਰੇ ਕੋਈ ਬੰਦੇ ਚਾਰ ਆਉਂਦੇ ਆ ਪਸ਼ੂ ਲੈਣ, ਰਹਿਣ ਦੀ ਜਗ੍ਹਾ ਸਾਰਾ ਕੁਛ ਹੈਗਾ।
ਆਪਣੇ ਫਾਰਮ ਤੇ ਪੂਰਾ ਪ੍ਰਬੰਧ ਆ।
ਰਹਿ ਕੇ ਚਾਰ ਦਿਨ ਇੱਥੇ ਵੇਖ ਕੇ ਆਸੇ-ਪਾਸੇ ਮਾਲ ਵੀ ਵਿਖਾਵਾਂਗੇ ਤੇ ਨਾਲ ਵੀ ਜਾਵਾਂਗੇ, ਅਗਲਾ ਜਾ ਕੇ ਖੁਦ ਤੇ ਪਸ਼ੂ ਸਾਰੇ ਵੇਖ ਸਕਦਾ। ਜੇ ਸਾਡੇ ਕੋਲੋਂ ਨਹੀਂ ਪਸੰਦ ਆਉਂਦਾ, ਆਸੇ-ਪਾਸੇ ਵੀ ਦਵਾ ਦਾਂਗੇ।
ਠੀਕ ਹੈ ਜੀ। ਆਪਣਾ ਬਾਈ ਜੀ ਇੱਕ ਫੋਨ ਨੰਬਰ ਜ਼ਰੂਰ ਬੋਲ ਦਿਓ।
Double eight seven double two six two eight double nine, ਅਠਾਸੀ ਸੱਤ ਬਾਈ ਬਾਹਠ ਅੱਠ ਸੌ ਨੜਿਨਵੇਂ।
ਠੀਕ। ਫੋਨ ਨੰਬਰ ਹੀ ਵਿੱਚ ਵੀਡੀਓ ਤੇ ਬੋਲਿਆ ਹੋਇਆ। ਤਾਂ ਮਾਨ ਫਾਰਮ ਦੇ ਆਪਾਂ ਜਿੰਨੇ ਵੀ ਤੁਹਾਨੂੰ ਪਸ਼ੂ ਦਿਖਾਏ ਵਧੀਆ, ਵੀਰ ਕਹਿੰਦੇ ਵੀ ਸਾਡੇ ਤੋਂ ਆ ਕੇ ਡੱਬੇ ਮਾਰ ਕੇ ਸੂਈ ਹੋਈ ਹੈ ਤਾਂ, ਬਾਕੀ ਨਹੀਂ ਸੂਈ ਤਾਂ ਬਾਈ ਜੀ ਆ ਕੇ ਗਾਰੰਟੀਦਾਰ ਸਾਡੇ ਤੋਂ ਮੱਝਾਂ ਲੈ ਕੇ ਜਾਓ। ਬਹੁਤ ਹੀ ਸ਼ਾਨਦਾਰ ਰੇਟ ਆ ਡੱਬਵਾਲੀ ਮੰਡੀ 'ਚੋਂ ਆਪਾਂ ਤੁਹਾਨੂੰ ਕਹੀਏ ਤਾਂ। ਜੀ ਦੋਸਤੋ, ਜਿਵੇਂ ਤੁਸੀਂ ਕੀ ਵੀਡੀਓ ਲਾਸਟ ਤੱਕ ਦੇਖਿਆ, ਤਾਂ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਧੰਨਵਾਦ। ਜੇਕਰ ਤੁਸੀਂ YouTube channel ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬਰ, ਜੇਕਰ ਤੁਸੀਂ Facebook page ਤੇ ਦੇਖ ਰਹੇ ਹੋ ਤਾਂ ਆਪਣੇ Facebook page ਨੂੰ ਫੋਲੋ ਕਰ ਲਓ, ਤਾਂ ਕਿ ਜੋ ਵੀ ਨਵੀਂ ਵੀਡੀਓ ਲੈ ਕੇ ਆਈਏ, ਕਿਸੇ ਫਾਰਮ ਦੀ ਲੈ ਕੇ ਆਈਏ, ਕਿਸੇ ਮੱਝਾਂ ਦੀ ਲੈ ਕੇ ਆਈਏ, ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਾਂ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।